ਜਿਹੜੇ ਅੱਜ ਇਕੱਠ ਕਰਨ ਡਏ ਵੀ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਇਕੱਠ ਆ ਤੇ ਆਪਣੇ ਪਰਿਵਾਰ ਦਾ ਨਾਂ ਵਿੱਚ ਲੈਣ ਡਏ ਆ। ਇਹਨਾਂ ਲੋਕਾਂ ਨੇ ਮੇਰੀ ਮਾਤਾ ਦੇ ਕਾਗਜ਼ ਰੱਦ ਕਰਾਏ ਤੇ ਇਹਨਾਂ ਨੂੰ ਸਰਪੰਚ ਵੀ ਮੇਰੇ ਪਿਤਾ ਜੀ ਨੇ ਬਣਾਇਆ, ਕਿਸ ਕਰਕੇ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੀ। ਉਹ ਮੈਂ ਕਹਿੰਦਾ ਨਾ ਲਾਓ ਸਾਡੀਆਂ ਝੂਠੀਆਂ ਫੋਟੋਆਂ, ਆਪਣੇ ਆਪ ਚੱਲੋ, ਸਾਡੇ ਬੰਦੀ ਸਿੰਘਾਂ ਦੇ ਮੋਢਿਆਂ ਤੇ ਰੱਖ ਕੇ ਨਾ ਚਲਾਓ। ਕੋਈ ਕਹਿ ਦੇ ਕਿਸੇ ਨੂੰ ਕਦੀ ਕੋਈ ਚਿੱਠੀ ਲਿਖੀ ਹੋਵੇ, ਕੋਈ ਅਫਸਰ ਕਹਿ ਦੇ ਕਿਸੇ ਅਫਸਰ ਨੂੰ ਪੰਜਾਬ ਦੇ ਚਿੱਠੀ ਲਿਖੀ ਹੋਵੇ ਵੀ ਮਰ ਗਏ, ਸਾਡੇ ਤੇ ਨਜਾਇਜ਼ ਕੇਸ ਪੈ ਗਿਆ, ਸਾਨੂੰ ਬਾਹਰ ਕੱਢੋ। ਉਹ ਡੇਢ ਸਾਲ ਨਹੀਂ ਹੋਇਆ ਤੇ ਲੇਲੜੀਆਂ ਕੱਢਣ ਲੱਗ ਗਏ। ਕਹਿੰਦੇ ਸੀ ਖਾਲਿਸਤਾਨ ਤੋਂ ਬਿਨਾਂ, ਤੁਸੀਂ ਵੀ ਸੁਣੀਆਂ ਇਹ ਸਪੀਚਾਂ, ਪੰਜਾਬ ਦਾ ਮਸਲਾ ਹੱਲ ਨਹੀਂ ਹੋਣਾ, ਆਜ਼ਾਦੀ ਲੈਣੀ ਪੈਣੀ ਆ, ਸਿਰ ਦੇਣੇ ਪੈਣੇ ਆ। ਤੇ ਸਿਰ ਕਿੱਥੇ ਦਿੱਤਾ? ਚਾਰ ਲੱਤਾਂ ਵਾਲੀ ਕੁਰਸੀ ਜਾ ਕੇ।
ਤੇ 34 ਸਾਲ ਜੇਲ੍ਹ ਕੱਟਣ ਵਾਲੇ ਬੰਦੀ ਸਿੰਘ ਭਾਈ ਗੁਰਦੀਪ ਸਿੰਘ ਖੇੜਾ ਨੇ ਰੱਖੜ ਪੁੰਨਿਆ ਮੌਕੇ ਕਥਿਤ ਤੌਰ ਤੇ ਕਈ ਵੱਡੇ ਖੁਲਾਸੇ ਕੀਤੇ ਅਤੇ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਪਰਿਵਾਰ ਨੂੰ ਲੰਮੇ ਹੱਥੀਂ ਲਿਆ। ਦਰਅਸਲ ਭਾਈ ਗੁਰਦੀਪ ਸਿੰਘ ਖੇੜਾ ਦਾ ਪਿੰਡ ਜੱਲੂਪੁਰ ਖੇੜਾ ਹੈ, ਜਿੱਥੋਂ ਦੇ ਕਿ ਭਾਈ ਅੰਮ੍ਰਿਤਪਾਲ ਸਿੰਘ ਵੀ ਰਹਿਣ ਵਾਲੇ ਨੇ। ਭਾਈ ਗੁਰਦੀਪ ਸਿੰਘ ਖੇੜਾ ਨੇ ਇਲਜ਼ਾਮ ਲਗਾਇਆ ਕਿ ਕਾਂਗਰਸ ਸਰਕਾਰ 'ਚ ਭਾਈ ਖੇੜਾ ਦੀ ਮਾਤਾ ਦੇ ਮੈਂਬਰੀ ਦੇ ਕਾਗਜ਼ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਵੱਲੋਂ ਰੱਦ ਕਰਵਾ ਦਿੱਤੇ ਗਏ ਸੀ। ਇਸ ਦੇ ਨਾਲ ਹੀ ਭਾਈ ਗੁਰਦੀਪ ਸਿੰਘ ਖੇੜਾ ਨੇ ਸਾਫ਼ ਕੀਤਾ ਕਿ ਉਹਨਾਂ ਦੀਆਂ ਫੋਟੋਆਂ ਅੰਮ੍ਰਿਤਪਾਲ ਸਿੰਘ ਵੱਲੋਂ ਆਪਣੇ ਬੈਨਰਾਂ ਤੋਂ ਉਤਾਰ ਦਿੱਤੀਆਂ ਜਾਣ। ਉਹਨਾਂ ਕਿਹਾ ਕਿ ਉਹਨਾਂ ਨੂੰ ਸਭ ਪਤਾ ਹੈ ਕਿ ਕੌਣ ਕਿਸ ਨਾਲ ਮਿਲ ਕੇ ਚੱਲ ਰਿਹਾ ਹੈ।
ਅੱਜ ਦੀ ਸਾਰੀ ਖੇਡ ਵੇਖੋ, ਤੁਸੀਂ ਬੈਠੇ ਹੋ, ਮੈਂ ਬੰਦੀ ਸਿੰਘ ਆ। 2017 ਚ ਜਿਹੜੇ ਅੱਜ ਇਕੱਠ ਕਰਨ ਡਏ ਵੀ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਇਕੱਠ ਆ ਤੇ ਆਪਣੇ ਪਰਿਵਾਰ ਦਾ ਨਾਂ ਵਿੱਚ ਲੈਣ ਡਏ ਆ। ਮੇਰੀ ਮਾਤਾ ਹਰ ਵਾਰੀ ਮੈਂਬਰ ਬਣਦੀ ਸੀ, ਪੰਚਾਇਤ ਮੈਂਬਰ। ਉਹ ਕੇਸ ਕਰਕੇ ਵੀ ਚਲੋ ਪੁੱਤ ਦੇ ਕਾਗਜ਼ ਆਉਣੇ ਆ ਤੇ ਕਮ ਸੇ ਕਮ ਹੋਰ ਕੋਈ ਮੈਂਬਰ ਨਾ ਮੰਨਿਆ ਤੇ ਆਪਣੇ ਸਾਈਨ ਤੇ ਕਰ ਦਾਂਗੇ ਨਾ। ਇਹਨਾਂ ਲੋਕਾਂ ਨੇ ਮੇਰੀ ਮਾਤਾ ਦੇ ਕਾਗਜ਼ ਰੱਦ ਕਰਾਏ ਤੇ ਇਹਨਾਂ ਨੂੰ ਸਰਪੰਚ ਵੀ ਮੇਰੇ ਪਿਤਾ ਜੀ ਨੇ ਬਣਾਇਆ, ਕਿਸ ਕਰਕੇ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੀ। ਇਹ ਕਰਕੇ ਉਹ ਮੈਂ ਕਹਿੰਦਾ ਨਾ ਲਾਓ ਸਾਡੀਆਂ ਝੂਠੀਆਂ ਫੋਟੋਆਂ, ਆਪਣੇ ਆਪ ਚੱਲੋ, ਸਾਡੇ ਬੰਦੀ ਸਿੰਘਾਂ ਦੇ ਮੋਢਿਆਂ ਤੇ ਰੱਖ ਕੇ ਨਾ ਚਲਾਓ।
ਇਸ ਦੌਰਾਨ ਭਾਈ ਗੁਰਦੀਪ ਸਿੰਘ ਖੇੜਾ ਨੇ ਅੰਮ੍ਰਿਤਪਾਲ ਸਿੰਘ ਦਾ ਨਾਮ ਲਏ ਬਿਨਾਂ ਕਿਹਾ ਕਿ ਗ੍ਰਿਫਤਾਰੀ ਤੋਂ ਪਹਿਲਾਂ ਉਹ ਕਹਿੰਦੇ ਸੀ ਕਿ ਪੰਜਾਬ ਦੀਆਂ ਸਮੱਸਿਆਵਾਂ ਦਾ ਇੱਕੋ ਇੱਕ ਹੱਲ ਖਾਲਿਸਤਾਨ ਰਹਿ ਗਿਆ ਹੈ, ਜਿਸ ਲਈ ਉਹ ਸੀਸ ਵੀ ਦੇਣ ਨੂੰ ਤਿਆਰ ਨੇ, ਪਰ ਹੁਣ ਉਸ ਨੂੰ ਜੇਲ੍ਹ ਗਏ ਡੇਢ ਸਾਲ ਵੀ ਨਹੀਂ ਹੋਇਆ ਅਤੇ ਰਿਹਾਈ ਲਈ ਚਿੱਠੀਆਂ ਲਿਖ ਰਿਹਾ ਹੈ। ਇੰਨਾ ਹੀ ਨਹੀਂ, ਉਹਨਾਂ ਕਿਹਾ ਕਿ ਖਾਲਿਸਤਾਨ ਦੀ ਮੰਗ ਕਰਨ ਵਾਲੇ ਅੱਜ ਕੁਰਸੀ ਦੀਆਂ ਚਾਰ ਲੱਤਾਂ ਥੱਲੇ ਸਿਰ ਦੇ ਕੇ ਬੈਠ ਗਏ ਨੇ। ਹਾਲਾਂਕਿ ਭਾਈ ਗੁਰਦੀਪ ਸਿੰਘ ਖੇੜਾ ਨੇ ਸਾਫ਼ ਕੀਤਾ ਕਿ ਉਹ ਵੀ ਕਿਸੇ ਸਮੇਂ ਐਮਪੀ ਜਾਂ ਫਿਰ ਐਮਐਲਏ ਦੀ ਟਿਕਟ ਤੇ ਚੋਣ ਲੜ ਸਕਦੇ ਸੀ, ਪਰ ਉਹਨਾਂ ਦਾ ਅਜਿਹਾ ਕੁਝ ਵੀ ਕਰਨ ਦਾ ਇਰਾਦਾ ਨਹੀਂ ਸੀ ਅਤੇ ਉਹ ਸਿਰਫ ਆਪਣੀ ਕੌਮ ਦੇ ਲਈ ਕੁਝ ਕਰਨਾ ਚਾਹੁੰਦੇ ਸੀ।
ਨਾਟਕ ਕਿਉਂ ਕਰਦੇ? 34 34 ਸਾਲ ਹੋ ਗਏ ਆ। ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਵੀ ਬੈਠੇ ਆ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਵੀ ਬੈਠੇ ਆ, ਹੋਰ ਵੀ ਤੁਸੀਂ ਸਾਧ ਸੰਗਤ ਬੈਠੀ ਹੋ। ਕੋਈ ਕਹਿ ਦੇ ਕਿਸੇ ਨੂੰ ਕਦੀ ਕੋਈ ਚਿੱਠੀ ਲਿਖੀ ਹੋਵੇ, ਕੋਈ ਅਫਸਰ ਕਹਿ ਦੇ ਕਿਸੇ ਅਫਸਰ ਨੂੰ ਪੰਜਾਬ ਦੀ ਚਿੱਠੀ ਲਿਖੀ ਹੋਵੇ ਵੀ ਮਰ ਗਏ, ਸਾਡੇ ਤੇ ਨਜਾਇਜ਼ ਕੇਸ ਪੈ ਗਿਆ, ਸਾਨੂੰ ਬਾਹਰ ਕੱਢੋ। ਉਹ ਡੇਢ ਸਾਲ ਲਈ ਹੋਇਆ ਤੇ ਲੇਲੜੀਆਂ ਕੱਢਣ ਲੱਗ ਗਏ। ਕਹਿੰਦੇ ਸੀ ਖਾਲਿਸਤਾਨ ਤੋਂ ਬਿਨਾਂ, ਤੁਸੀਂ ਵੀ ਸੁਣੀਆਂ ਇਹ ਸਪੀਚਾਂ, ਪੰਜਾਬ ਦਾ ਮਸਲਾ ਹੱਲ ਨਹੀਂ ਹੋਣਾ, ਆਜ਼ਾਦੀ ਲੈਣੀ ਪੈਣੀ ਆ, ਸਿਰ ਦੇਣੇ ਪੈਣੇ ਆ। ਤੇ ਸਿਰ ਕਿੱਥੇ ਦਿੱਤਾ? ਚਾਰ ਲੱਤਾਂ ਵਾਲੀ ਕੁਰਸੀ 'ਤੇ ਜਾ ਕੇ। ਭਾਈ, ਅਸੀਂ ਜੇ ਚਾਹੁੰਦੇ ਤੇ ਅਸੀਂ 99 ਚ 11 ਦੂਜੇ ਬਣਾਏ 1999 ਚ, ਤੇ ਕੀ ਗੱਲ ਅਸੀਂ ਨਹੀਂ ਉਦੋਂ ਐਮਪੀ ਬਣ ਸਕਦੇ, ਐਮਐਲਏ ਬਣ ਸਕਦੇ? ਅਸੀਂ ਅੱਜ ਵੀ ਕਹਿੰਦੇ ਆ, ਕੋਈ ਵੀ ਦਲ, ਕੋਈ ਵੀ ਰਾਜਨੀਤੀ ਪਾਰਟੀ, ਕੋਈ ਵੀ ਸਰਕਾਰ ਕਿਸੇ ਨੂੰ ਸਾਡੇ ਤੋਂ ਕੋਈ ਬੰਦੀ ਸਿੰਘਾਂ ਤੋਂ ਖਤਰਾ ਨਾ ਸਮਝਣ। ਅਸੀਂ ਨਾ ਤੇ ਸਾਡਾ ਕੋਈ ਐਮਪੀ ਬਣਨ ਵਾਲਾ ਤੇ ਨਾ ਸਾਡਾ ਇਹ ਸੰਘਰਸ਼ ਸੀ, ਨਾ ਐਮਐਲਏ ਬਣਨ ਵਾਲਾ।
ਤਾਂ ਦੱਸ ਦਈਏ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਰੱਖੜ ਪੁੰਨਿਆ ਮੌਕੇ ਸਿਆਸੀ ਮੰਚ ਸਜਾਏ ਗਏ ਸੀ, ਜਿੱਥੋਂ ਕਿ ਅਕਾਲੀ ਦਲ ਵੱਲੋਂ ਸਜਾਈ ਗਈ ਸਟੇਜ ਤੇ ਫਰਲੋ ਤੇ ਆਏ ਬੰਦੀ ਸਿੰਘ ਗੁਰਦੀਪ ਸਿੰਘ ਖੇੜਾ ਨੇ ਭਾਈ ਅੰਮ੍ਰਿਤਪਾਲ ਸਿੰਘ ਸਣੇ ਕਈ ਵੱਡੇ ਲੀਡਰਾਂ ਤੇ ਹਮਲੇ ਬੋਲੇ ਨੇ। ਇਸ ਦੌਰਾਨ ਭਾਈ ਅੰਮ੍ਰਿਤਪਾਲ ਸਿੰਘ ਤੋਂ ਇਲਾਵਾ ਉਹਨਾਂ ਵੱਲੋਂ ਸਿਮਰਨਜੀਤ ਸਿੰਘ ਮਾਨ ਅਤੇ ਕਈ ਹੋਰਨਾਂ ਲੀਡਰਾਂ ਤੇ ਵੀ ਜੰਮ ਕੇ ਭੜਾਸ ਕੱਢੀ ਗਈ। Bureau report, Central Punjab TV.